ਅੰਕਾਰ ਸੋਈ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਗਉੜੀ ਤਿੱਤੀ ਕਬੀਰ ਜੀ ਕੀ ਸਲੋਕ 15 ਹਾਂ ਤਿੱਤੀ 7 ਵਾਰ ਕਹਿ ਕਬੀਰ ਉਰਵਾਰ ਨਾ ਪਾਰ ਸਾਧਕ ਸਿੱਧ ਲਖੈ ਜੋ ਭਿਉ ਆਪੇ ਕਰਤਾ ਆਪੇ ਦੇਵੋ ਤਿੱਤੀ ਅਮਾਵਸ ਮਹਿ ਆਸ ਨਿਵਾਰਹੁ ਅੰਤਰਜਾਮੀ ਰਾਮ ਸੁਮਾਰਹੁ ਜੀਵਤ ਪਾਵਹੁ ਮੋਖ ਦਵਾਰ ਅਨਪਉ ਸ਼ਬਦ ਤਾਤ ਨਿਜਸਾਰ ਚਰਨ ਕਮਲ ਗੋਬਿੰਦ ਰੰਗ ਲਾਗਾ ਸੰਤ ਪ੍ਰਸਾਦ ਭਏ ਮਨ ਨਿਰਮਲ ਹਰ ਕੀਰਤਨ ਮਹਿ ਅਨ ਦਿਨ ਜਾਗਾ ਰਹਾਉ ਪਰਵਾ ਪ੍ਰੀਤਮ ਕਰਹੁ ਵਿਚਾਰ ਘਟ ਮਹਿ ਖੇਲੈ ਅ ਘਟ ਅਪਾਰ ਕਾਲ ਕਲਪਨਾ ਕਦੇ ਨਾ ਖਾਏ ਆਦ ਪੁਰਖ ਮਹਿ ਰਹੈ ਸਮਾਈ ਦੁਤੀਆ ਦੋ ਕਰ ਜਾਣੈ ਅੰਗ ਮਾਇਆ ਬ੍ਰਹਮ ਰਮੈ ਸਭ ਸੰਗ ਨਾ ਉਹ ਵੜੈ ਨਾ ਘਟਤਾ ਜਾਇ ਅਕੁਲ ਨਿਰੰਜਨ ਏਕੈ ਭਾਇ ਤ੍ਰਿਤਿਆ ਤੀਨੇ ਸਮ ਕਰ ਲਿਆਵੈ ਆਨੰਦ ਮੂਲ ਪਰਮ ਪਦ ਪਾਵੈ ਸਾਧ ਸੰਗਤ ਉਪਜੈ ਵਿਸਵਾਸ ਬਾਹਰ ਭੀਤਰ ਸਦਾ ਪ੍ਰਗਾਸ ਚੌਥਾ ਹੈ ਚੰਚਲ ਮਨ ਕੋ ਗਹੋ ਕਾਮ ਕ੍ਰੋਧ ਸੰਗ ਕਬਹ ਨਾ ਬਹੋ ਜਲ ਥਲ ਮਾਹੇ ਆਪਹਿ ਆਪ ਆਪੇ ਜਪੋ ਆਪਣਾ ਜਾਪ ਪੰਚੇ ਪੰਚ ਤਤ ਬਿਸਥਾਰ ਕਨਕ ਕਾਮਨੀ ਜੋਗ ਵਿਵਹਾਰ ਪ੍ਰੇਮ ਸੁਦਾ ਰਸ ਪੀਵੇ ਕੋਏ ਜਰਾ ਮਰਨ ਦੁਖ ਪੀਰ ਨਾ ਹੋਏ ਛਠ ਖੱਟ ਚੱਕਰ ਸ਼ਹੂ ਦਿਸ ਧਾਇ ਬਿਨ ਪਰਚੈ ਨਹੀਂ ਥਿਰਾ ਰਹਾਏ ਦੁਬਦਾ ਮੇਟ ਖਿਮਾ ਗਹਿ ਰਹੋ ਕਰਮ ਧਰਮ ਕੀ ਸੂਲ ਨਾ ਸਹੋ ਸਤੈ ਸਤ ਕਰ ਬਾਚਾ ਜਾਨ ਆਤਮ ਰਾਮ લેਹੋ ਪਰਮਾਨ ਛੂਟੈ ਸੰਸਾਰ ਮਿਟ ਜਾਹਿ ਦੁਖ ਸੁੰਨ ਸਰੋਵਰ ਪਾਵਹੁ ਸੁਖ ਅਸ਼ਟਮੀ ਅਸ਼ਟ ਧਾਤ ਕੀ ਕਾਇਆ ਤਾ ਮਹਿ ਅਕੁਲ ਮਹਾਨ ਨਿਦਰਾਇ ਗੁਰਗੰਮ ਗਿਆਨ ਬਤਾਵੇ ਭੇਦ ਵਰਤਾਰਹਿ ਅਭੰਗ ਅਛੇਦ ਨੌਵੀਂ ਨਵੇਂ ਦਵਾਰ ਕੋ ਸਾਧ ਬਹਿਤੀ ਮਨਸਾ ਰਖੋ ਬਾਂਧ ਲੋਭ ਮੋਹ ਸਭ ਬੀਸਰ ਜਾਹੋ ਜੁਗ ਜੁਗ ਜੀਵ ਹੋ ਅਮਰ ਪਲ ਖਾਹੋ ਦਸਮੀ ਦਹ ਦਿਸ ਹੋਏ ਆਨੰਦ ਛੂਟੈ ਭਰਮ ਮਿਲੈ ਗੋਬਿੰਦ ਜੋਤ ਸਰੂਪੀ ਤਤ ਅਨੂਪ ਅਮਲ ਨਾ ਮਲ ਨਾ ਸ਼ਾਹ ਨਹੀਂ ਧੂਪ ਇਕਾਦਸੀ ਏਕ ਦਿਸ ਧਾਵੈ ਤਉ ਜੋਨੀ ਸੰਕਟ ਬਹੁਰ ਨ ਆਵੈ ਸੀਤਲ ਨਿਰਮਲ ਭਇਆ ਸਰੀਰਾ ਦੂਰ ਬਤਾਵਤ ਪਾਇਆ ਨੀਰਾ ਬਾਰਸ ਬਾਰਹ ਉਗਵੈ ਸੂਰ ਐਨਸ ਬਾਜੇ ਅਨਹਦ ਤੂਰ ਦੇਖਿਆ ਤਿਹੂ ਲੋਕ ਕਾਪਿਓ ਅਚਰਜ ਭਇਆ ਜੀਵ ਤੇ ਸੀਓ ਤੇਰਸ ਤੇ ਰਹੈ ਅਗੰਬਖਾਨ ਅਰਧ ਉਰਧ ਵਿੱਚ ਸਮ ਪਹਿਚਾਨ ਨੀਚ ਊਚ ਨਹੀਂ ਮਾਨ ਅਮਾਨ ਵਿਆਪਕ ਰਾਮ ਸਗਲ ਸਮਾਨ 14 14 ਲੋਕ ਮਝਾਰ ਰੋਮ ਰੋਮ ਮਹਿ ਬਸਹਿ ਮਾਰਾਰ ਸਤ ਸੰਤੋਖ ਕਾ ਧਰੋ ਧਿਆਨ ਕਤਨੀ ਕਤੀਆ ਬ੍ਰਹਮ ਗਿਆਨ ਪੂਨੇ ਪੂਰਾ ਚੰਦ ਅਕਾਸ਼ ਸਰ ਹੈ ਕਲਾ ਸਹਿਜ ਪ੍ਰਗਾਸ ਆਦ ਅੰਤ ਮਦ ਹੋਏ ਰਹਿਆ ਥੀਰ ਸੁਖ ਸਾਗਰ ਮਹਿਰਮ ਹੈ ਕਬੀਰ ਇੱਕ ਓੰਕਾਰ ਸਤਗੁਰ ਪ੍ਰਸਾਦ ਰਾਗ ਗਉੜੀ ਵਾਰ ਕਬੀਰ ਜੀਓ ਕੇ ਸੱਤ ਬਾਰ ਬਾਰ ਹਰ ਕੇ ਗੁਣ ਗਾਵ ਗੁਰਗੰਭੇਤ ਸੁਹਰ ਕਾ ਪਾਵ ਰਹਾਉ ਆਦਤ ਕਰੈ ਭਗਤ ਆਰੰਭ ਕਾਇਆ ਮੰਦਰ ਮਨਸਾ ਥੰਬ ਐਹਨਿਸ ਅਖੰਡ ਸੁਰਹੀ ਜਾਏ ਤਉ ਅਨਹਦ ਬੀਣ ਸਹਿਜ ਮਹਿਬਾਈ ਸੋਮਵਾਰ ਸਾਸ ਅੰਮ੍ਰਿਤ ਚਰੈ ਚਾਖਤ ਬੇਗ ਸਗਲ ਬੇਖ ਹਰੈ ਬਾਣੀ ਰੋਕਿਆ ਰਹਿ ਦੁਆਰ ਤਉ ਮਨਮਤ ਵਾਰੂ ਪੀ ਮਨਹਾਰ ਮੰਗਲਵਾਰੇ ਲੇ ਮਹੀਤ ਪੰਚ ਚੋਰ ਕੀ ਜਾਣੈ ਰੀਤ ਕਾਰ ਛੋਡੇ ਬਾਹਰ ਜਿਨ ਜਾਏ ਨਾਤਰ ਖਰਾ ਰਿਸੈ ਹੈ ਰਾਏ ਬੁੱਧਵਾਰ ਬੁੱਧ ਕਰੇ ਪ੍ਰਗਾਸ ਹਿਰਦੈ ਕਮਲ ਮਹਿ ਹਰਿ ਕਾ ਬਾਸ ਗੁਰ ਮਿਲਦੋ ਏਕ ਸਮ ਧਰੈ ਪੁਰਦ ਪੰਕਲੈ ਸੂਦਾ ਕਰੈ ਬ੍ਰਿਸ਼ਪਤ ਵਿਖਿਆ ਦੇ ਬਹਾਈ ਤੀਨ ਦੇਵ ਏਕ ਸੰਗ ਲਾਇ ਤੀਨ ਨਦੀ ਤਹਿ ਤ੍ਰਿਕੁਟੀ ਮਾਹਿ ਹਨਸ ਕਸਮਲ ਧੋਵਹਿ ਨਾਹੀ ਸੋ ਕਿਰਤ ਸਹਾਰੈ ਸੋ ਇਹ ਬ੍ਰਤ ਚੜੈ ਅਨ ਦਿਨ ਆਪ ਆਪ ਸਿਓ ਲੜੈ ਸੁਰ ਕੀ ਪਾਂਚੋ ਰੱਖੈ ਸਬੈ ਤਉ ਦੂਜੀ ਦ੍ਰਿਸ਼ਟ ਨਾ ਪੈਸੈ ਕਬੈ ਠਾਵਰ تیر ਕਰ ਰੱਖੈ ਸੋਈ ਜੋਤ ਦੀ ਵਟੀ ਘਟ ਮਹਿ ਜੋਏ ਬਾਹਰ ਭੀਤਰ ਭਇਆ ਪ੍ਰਗਾਸ ਤਬ ਹੂਆ ਸਗਲ ਕਰਮ ਕਾ ਨਾਸ ਜਾਬ ਲਗ ਘਟ ਮਹਿ ਦੂਜੀ ਆਨ ਤਉ ਲਉ ਮਹਿਲ ਨਾ ਲਾ ਬਹਿ ਜਾਨ ਰਮਤਿ ਰਾਮ ਸਿਉ ਲਾਗੋ ਰੰਗ ਕਹਿ ਕਬੀਰ ਤਬ ਨਿਰਮਲ ਅੰਗ ਰਾਗ ਗਉੜੀ ਚੇਤੀ ਬਾਣੀ ਨਾਮ ਦੇਉ ਜੀਉ ਕੀ ਇਕ ਓੰਕਾਰ ਸਤਿਗੁਰ ਪ੍ਰਸਾਦ ਦੇਵਾ ਪਾਹਨ ਤਾਰਿ ਅਲੇ ਰਾਮ ਕਹਿਤ ਜਨ ਕਸ ਨਾ ਤਰੇ ਰਹਾ ਤਾਰੀਲੇ ਗਨ ਕਾ ਬਿਨਰੂਪ ਕੁਬਜਾ ਬਿਆਦ ਅਜਾਮਲ ਤਾਰੀ ਅਲੇ ਚਰਨ ਬਦਕ ਜਨ ਤੇਉ ਮੁਕਤ ਭਏ ਹਉ ਬਲ ਬਲ ਜਨ ਰਾਮ ਕਹੇ ਦਾਸੀ ਸੁੱਤ ਜਨ ਬਿਦਰ ਸੁਦਾਮਾ ਉਗਰ ਸੈਨ ਕਉ ਰਾਜ ਦੀਏ ਜਾਪਹੀਨ ਤਪਹੀਨ ਕੋਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇਉ ਤਰੇ राग गौड़ी रविदास जी के पदे गौड़ी गोआररी एक ओंकार सतनाम करता पुरख गुरु प्रसाद मेरी संगत पोच सोच दिन राती मेरा कर्म कुटिलता जन्म को भंती राम गसैया जी के जीवना मोहे नामसार हो मैं जन तेरा रहाऊ मेरी हरो विपत जान कर हो सुभाई ਚਰਨ ਨਾ ਛਾਡੂ ਸਰੀਰ ਕਲ ਜਾਈ ਕਹ ਰਵਦਾਸ ਪਰੋਂ ਤੇਰੀ ਸੰਬਾ ਬੇਗ ਮਿਲ ਹੋ ਜਨ ਕਰ ਨ ਬਲਾੰਬਾ ਬੇਗੂੰ ਪੁਰਾ ਸ਼ਹਿਰ ਕੋ ਨਾਉ ਦੂਖ ਅੰਧੋਹ ਨਹੀਂ ਤੇ ਠਾਉ ਨਾ ਤਸਵੀ ਸਖਰਾਜ ਨਾ ਮਾਲ ਖੋਪ ਨਾ ਖਤਾ ਨਾ ਤਰਸ ਜਵਾਲ ਅਬ ਮੋਹਿ ਖੂਬ ਵਤਨ ਗਹਿ ਪਾਈ ਹੂੰ ਹਾ ਖੈਰ ਸਦਾ ਮੇਰੇ ਭਾਈ ਰਹਾਉ ਕਾਇਮ ਦਾਇਮ ਸਦਾ ਪਾਤਸ਼ਾਹੀ ਦੂਮ ਨਾ ਸੀਮ ਏਕ ਸੋ ਆਹੀ ਆਬਾਦਾਨ ਸਦਾ ਮਸ਼ਹੂਰ ਹੂੰ ਹਾ ਗਨੀ ਬਸਹਿ ਮਹਮੂਰ ਕਿਉ ਤਿਉ ਸੈਲ ਕਰਹਿ ਜੋ ਭਾਵੇ ਮਹਿਰਮ ਮਹਿਲ ਨ ਕੋ ਅਟਕਾਵੇ ਕਹਿਰਵਦਾਸ ਖਲਾਸ ਚ ਮਾਰਾ ਜੋ ਹਮ ਸ਼ਹਿਰੀ ਸੋ ਮੀਤ ਹਮਾਰਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੌੜੀ ਬੈਰਾਗਣ ਰਵਿਦਾਸ ਜੀਉ ਕਟਿਵ ਕਟ ਡੂਗਰ ਕਹਣਾ ਇੱਕ ਨਿਰਗੁਣ ਬੈਲ ਹਮਾਰ ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮਾਰਾਰ ਕੋ ਬਨਜਾਰੂ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ ਰਹਾਉ ਹਉ ਬਨਜਾਰੂ ਰਾਮ ਕੋ ਸਹਿਜ ਕਰੋ ਵਿਆਪਾਰ ਮੈਂ RAM ਨਾਮ ਧਨ ਲਾਦਿਆ ਵਿਖ ਲਾਦੀ ਸੰਸਾਰ ਉਰਵਾਰ ਪਾਰ ਕੇ ਦਾਨੀਆਂ ਲਿਖ ਲੈ ਹੋ ਆਲ ਪਤਾਲ ਮੋਹੇ ਜਮ ਡੰਡ ਨਾ ਲਾਗੀ ਤਜੀਲੇ ਸਰਬ ਜੰਜਾਲ ਜੈ ਸਾ ਰੰਗ ਕਸੁੰਭ ਕਾ ਤੈ ਸਾ ਇਹ ਸੰਸਾਰ ਮੇਰੇ ਰਮਈਏ ਰੰਗ ਮਜੀਠ ਕਾ ਕਹੁਰਵਦਾਸ ਚਮਾਰ ਗੌੜੀ ਪੂਰਬੀ ਰਵਦਾਸ ਜੀਓ